ਪੂਰੇ ਪੰਜਾਬ ਸਣੇ ਉੱਤਰ ਭਾਰਤ ਦੇ ਵਿੱਚ ਇਸ ਵੇਲੇ ਗਰਮੀ ਆਪਣੀ ਚਰਮ ਸੀਮਾ ਤੇ ਹੈ ਤੇ ਬੱਸ ਵਿੱਚ ਸਫ਼ਰ ਕਰਨ ਵਾਲੇ ਲੋਕ, ਮਹਿਲਾਵਾਂ, ਬੱਚੇ ਅਤੇ ਬਜ਼ੁਰਗਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਉੱਥੇ ਹੀ Barnala ਦੇ Bus stand ਦੇ ਉੱਪਰ ਭਿਆਨਕ ਗਰਮੀ ਦੇ ਬਾਵਜੂਦ ਲੋਕਾਂ ਨੂੰ ਪੀਣ ਵਾਲੇ ਪਾਣੀ, ਹਵਾ ਦੇ ਲਈ ਪੱਖਿਆਂ ਦੀ ਕਮੀ ਅਤੇ ਬੈਠਣ ਦੀ ਵਿਵਸਥਾ ਨਾ ਹੋਣ ਕਾਰਨ ਉਹ ਪਰੇਸ਼ਾਨ ਨੇ। ਪਰੇਸ਼ਾਨ ਲੋਕਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਨੂੰ ਲੈ ਕੇ ਹੀ ਨਗਰ ਸੁਧਾਰ ਟਰੱਸਟ ਦੇ ਈਓ ਨੇ ਕਿਹਾ ਹੈ ਕਿ ਪੱਖੇ Bus stand ਦੇ ਅੰਦਰ ਲਗਾ ਦਿੱਤੇ ਗਏ ਨੇ ਤੇ ਪੀਣ ਵਾਲੇ ਪਾਣੀ ਦਾ ਚੰਗਾ ਪ੍ਰਬੰਧ ਕੀਤਾ ਜਾ ਚੁੱਕਾ ਹੈ।
ਗਰਮੀ ਬਹੁਤ ਜ਼ਿਆਦਾ ਹੈ ਜੀ। ਇਹ Bus stand ਰਾਜਸਥਾਨ ਦੇ ਬੱਸ ਅੱਡਿਆਂ ਵਰਗਾ ਹੈ। ਇੱਥੇ ਤੁਸੀਂ ਬੱਸ ਅੱਡੇ ਦੇ ਵਿੱਚ ਗੇੜਾ ਦੇ ਕੇ ਵੇਖੋ ਤੇ ਮੈਨੂੰ ਪਾਣੀ ਪੀਣ ਵਾਲੀ ਟੂਟੀ ਲੱਭ ਕੇ ਦਿਖਾਓ।
ਤੇ ਚੱਲਦੇ ਨਹੀਂ ਵਾਟਰ ਕੂਲਰ ਟੂਟੀ ਕੋਈ?
ਤੇ ਬਾਕੀ ਇੱਥੋਂ ਦੇ ਜਿਹੜੇ ਲੋਕ ਆ, ਉਹ ਕਾਰਾਂ ਮੋਟਰਸਾਈਕਲ ਲੈ ਕੇ ਧੱਕੇ ਨਾਲ ਹੀ ਬੱਸ ਅੱਡੇ ਦੇ ਵਿੱਚ ਵੜ ਜਾਂਦੇ ਆ। ਜੇ ਉਹਨਾਂ ਨੂੰ ਕੋਈ ਰੋਕਦਾ ਤੇ ਉਹ ਅੱਗੋਂ ਗਲ ਪੈਂਦੇ ਆ।
ਟੂਟੀ ਤੇ ਵਾਟਰ ਕੋਈ ਪੀਣ ਵਾਲਾ ਪਾਣੀ ਦਾ
ਕੁਛ ਨਹੀਂ ਜੀ, ਇੱਥੇ ਕੁਛ ਨਹੀਂ, ਕੋਈ ਟੂਟੀ ਨਾਂ ਦੀ ਚੀਜ਼ ਹੀ ਹੈ ਨਹੀਂ ਇੱਥੇ।
ਵੀਰੇ, ਬਹੁਤ ਜ਼ਿਆਦੇ ਆ। ਬਲੱਡ ਬੁੜੀਆਂ ਦਾ ਕਦੇ ਵੱਧ ਜਾਂਦਾ, ਕਦੇ ਘੱਟ ਜਾਂਦਾ। ਇੱਥੇ ਕੋਈ ਪ੍ਰਬੰਧ ਨਹੀਂ ਹੈਗਾ, ਕੋਈ ਪਾਣੀ ਧਾਣੀ ਦਾ ਇੱਥੇ ਨਹੀਂ ਹੈਗਾ, ਪੱਖਿਆਂ ਦਾ ਕੋਈ ਹੈ ਨਹੀਂਗਾ। ਕਿ ਉਹਦੇ ਨੇ ਵੀ ਇੱਥੇ ਪੱਖੇ ਪੁੱਖੇ ਤਾਂ ਹੋਣੇ ਚਾਹੀਦੇ ਨੇ ਨਾ, ਆਏਂ ਆ।
ਤੇ ਕੋਈ ਜਿਵੇਂ ਹੁਣ ਗਰਮੀ ਵੱਧ ਰਹੀ ਹੈ, ਕੀ ਕਹਿਣਾ ਚਾਹੋਗੇ? ਬਜ਼ੁਰਗ, ਬੱਚੇ ਬਾਹਰ ਨਿਕਲਦੇ ਨੇ।
ਬੱਚੇ ਨੇ ਛੋਟੇ ਛੋਟੇ ਨੇ, ਮਾਤਾ ਨੇ, ਬਹੁਤ ਔਖੀਆਂ ਨੇ, ਦੌਰਾ ਪੈ ਕੇ ਡਿੱਗ ਜਾਂਦੀਆਂ ਨੇ। ਕਿ ਹੁੰਦੇ ਨੇ ਫਿਰ ਜਦੋਂ ਇਹਨਾਂ ਦੀ ਮੌਤ ਹੋ ਜਾਂਦੀ ਹੈ, ਘਰੇ ਤਾਂ ਬੁੜੀਆਂ ਦੀ ਲੋੜ ਹੈਗੀ ਹੀ ਆ।
ਬੱਸ ਨੇ ਕਹੀ ਨਾ ਕੋਈ ਇੱਥੇ ਪੱਖਾ ਚੱਲਦਾ, ਨਾ ਕੋਈ ਲਾਈਟ ਦਾ ਪ੍ਰਬੰਧ ਆ, ਨਾ ਕੋਈ ਪਾਣੀ ਦਾ ਪ੍ਰਬੰਧ ਆ, ਨਾ ਕੋਈ ਬਾਥਰੂਮਾਂ 'ਚ ਪ੍ਰਬੰਧ ਆ ਜੀ। ਬੁਰਾ ਹਾਲ ਆ, ਬਿਲਕੁਲ ਬੁਰਾ ਹਾਲ ਆ। ਵੱਧ ਤੋਂ ਵੱਧ ਪੱਖਾ ਜੇ ਘੰਟਾ 2 ਘੰਟੇ ਚੱਲਾਂਗੇ, ਨਹੀਂ 24 ਘੰਟੇ ਬੰਦ ਹੀ ਰਹਿੰਦੇ ਆ ਜੀ। ਸੜਕ ਦੀ ਕੋਈ ਨਹੀਂ ਆਉਂਦਾ ਜੀ। ਸਾਨੂੰ ਤਾਂ ਇੱਥੇ ਘੱਟੋ ਘੱਟ 90 ਦਾ ਕੰਮ ਕਰਦਾ ਮੈਂ Bus stand ਦੇ ਵਿੱਚ, ਇਹੀ ਹਾਲਾਤ ਨੇ ਜੀ ਇੱਥੇ।
ਤੇ ਇਹ ਜਿਵੇਂ ਹੁਣ ਲਗਾਤਾਰ ਗਰਮੀ ਵੱਧ ਰਹੀ ਹੈ, ਕੋਈ ਸਪੈਸ਼ਲ ਬੰਦੋਬਸਤ ਕੀਤੇ ਗਏ ਹੁਣ ਪਾਣੀ ਪੂਣੀ ਦੇ?
ਬੰਦੋ ਨਹੀਂ, ਕੋਈ ਬੰਦੋਬਸਤ ਨਹੀਂ ਕੀਤਾ ਗਿਆ ਜੀ।
ਹਾਲਾਤ ਤਾਂ ਮਾੜੇ ਹੀ ਆ ਜੀ, ਦਿਖੀ ਜਾਂਦੇ ਤੁਹਾਨੂੰ ਸਾਰਿਆਂ ਨੂੰ, ਪ੍ਰੈਕਟੀਕਲ ਕੀਤਾ ਤੁਸੀਂ ਇਹਦਾ। ਖਾਸ ਕਰਕੇ ਇੱਥੇ ਪਾਣੀ ਦੀ ਕੋਈ ਪ੍ਰਬੰਧ ਨਹੀਂ ਹੈਗਾ, ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਨਹੀਂ। ਜਿਸ ਤਰ੍ਹਾਂ Bus stand ਦਾ ਹਾਲ ਹੈ, Bus stand ਦੇ ਵਿੱਚ ਜ਼ਿਆਦਾਤਰ ਲੋਕਾਂ ਦਾ ਆਉਣਾ ਜਾਣਾ ਹੈ, ਉੱਥੇ ਘੱਟੋ ਘੱਟ 4-5 ਵਾਟਰ ਕੂਲਰ ਚਾਹੀਦੇ ਆ ਪਾਣੀ ਦੇ। ਛੋਟੇ ਜਿਹੇ Bus stand ਆ, ਦੋ ਤਿੰਨ ਮੈਂ ਵੇਖਿਆ, ਉਹਨਾਂ ਦੇ ਚਾਰ ਚਾਰ ਵਾਟਰ ਕੂਲਰ ਚੱਲਦੇ ਆ। ਸਾਡੇ ਇੱਕ ਵਾਟਰ ਕੂਲਰ ਚੱਲਦਾ ਉੱਥੇ ਇੱਕ, ਉਹ ਵੀ ਮਹੀਨੇ 'ਚ 35 ਦਿਨ ਖਰਾਬ, 29 ਦਿਨ ਖਰਾਬ ਰਹਿੰਦਾ, ਇੱਕ ਦਿਨ ਚੱਲਦਾ। ਕੋਈ ਵੀ ਸਟਾਫ ਦੇ ਸਾਡੇ ਡਰਾਈਵਰ ਕੰਡਕਟਰ ਥੱਕੇ ਹਾਰੇ ਵਿਚਾਰੇ ਤੜਕੇ 3 ਵਜੇ ਉੱਠਦੇ, ਆਥਣੇ ਆਉਂਦੇ ਆ। ਕੋਈ ਉਹਨਾਂ ਦੇ ਪੈਣ ਦਾ ਪ੍ਰਬੰਧ ਨਹੀਂ, ਕੋਈ ਉਹਨਾਂ ਦੇ ਬੈਠਣ ਦਾ ਪ੍ਰਬੰਧ ਨਹੀਂ, ਕੋਈ ਉਹਨਾਂ ਨੂੰ ਕੋਈ ਵੱਖਰੀ ਸਹੂਲਤ ਨਹੀਂ ਦਿੱਤੀ।
ਸਾਨੂੰ ਲੋਕਡਾਊਨ ਤੋਂ ਪਹਿਲਾਂ ਦੇ ਬੈਠੇ ਆਂ ਜੀ। ਜਿਹੜਾ ਲੋਕਡਾਊਨ ਆਪਣਾ ਲੱਗਿਆ ਸੀ, ਉਦੋਂ ਦੇ ਪਹਿਲਾਂ ਬੈਠੇ ਆਂ ਜੀ।
ਕੀ ਇਹਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ?
ਹੈ।
ਕਿੰਨੀ ਕੁ ਕੀ ਦਿੱਕਤ ਆਉਂਦੀ ਹੈ ਇੱਥੇ ਜ਼ਿਆਦਾ?
ਬਸ ਆਹੀ ਐਸੇ ਵੀ ਇਹ ਸਾਫ਼ ਹੋਣਾ ਚਾਹੀਦਾ। ਮੂਹਰਲੇ ਪਾਸੇ ਆਪਣੇ ਜਿੱਥੇ ਪਾਣੀ ਪਿਆਉਂਦੇ ਆ, ਵੀ ਇਹ ਸਾਫ਼ ਹੋਣਾ ਚਾਹੀਦਾ ਹੈਗਾ ਜੀ। ਹੋਰ ਕੋਈ ਸਾਨੂੰ ਦਿੱਕਤ ਨਹੀਂ ਗੀ, ਕੋਈ ਸਾਨੂੰ ਉਹ ਨਹੀਂ ਗਾ ਜੀ।
ਤੁਸੀਂ ਫ੍ਰੀ ਸੇਵਾ ਕਰਦੇ ਹੋ?
ਹਾਂਜੀ।
ਇੱਥੇ ਪਾਣੀ ਪੀਣ ਨੂੰ ਹੋਰ ਬੰਦੋਬਸਤ ਹੈ ਕਿ ਇਕੱਲੇ ਤੁਹਾਡੇ ਵਾਲੀ ਥਾਂ ਹੈ?
ਸਾਡੇ ਵਾਲਾ ਹੀ ਹੈ ਜੀ।
ਹੋਰ ਪੂਰੇ Bus stand 'ਚ ਹੋਰ ਕੋਈ ਨਹੀਂ?
ਖਤਮ ਹੈ ਜੀ।
ਬਾਕੀ ਬੰਦ ਆ ਸਾਰੇ?
ਹਾਂਜੀ।
ਜਿਹੜਾ Bus stand ਆ, ਉਹਦੀ ਅਸੀਂ ਬੜਾ ਧਿਆਨ ਰੱਖ ਰਹੇ ਹਾਂ। ਪਹਿਲਾਂ ਵੀ ਪੱਖੇ ਸਾਰੇ ਠੀਕ ਕਰਵਾ ਦਿੱਤੇ ਗਏ ਸੀ ਗਰਮੀ ਸ਼ੁਰੂ ਹੁੰਦੇ ਹੀ। ਜਿਹੜੇ ਨਾਲ ਦੀ ਨਾਲ ਖਰਾਬ ਹੁੰਦਾ ਕੋਈ, ਅਸੀਂ ਨਾਲ ਦੀ ਨਾਲ ਠੀਕ ਕਰਵਾਉਂਦੇ ਹਾਂ। ਹੁਣ ਵੀ ਅਸੀਂ ਸਪੈਸ਼ਲ Bus stand ਤੇ ਦੇਖਣ ਆਏ ਹੋਏ ਸੀ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ। ਇਸ ਤੋਂ ਇਲਾਵਾ ਵਾਟਰ ਕੂਲਰ ਵੀ ਚੱਲ ਰਿਹਾ ਹੈਗਾ, ਜਿਹੜਾ ਠੀਕ ਕਰਾ ਦਿੱਤਾ ਗਿਆ ਸੀ, ਮੋਟਰ ਵਗੈਰਾ ਪਵਾ ਦਿੱਤੀ ਗਈ ਸੀ ਜਦੋਂ ਮੱਚ ਗਈ ਸੀ ਉਹਦੇ 'ਚ, ਤੇ ਪਿਆਊ ਵੀ ਲੱਗਿਆ ਹੋਇਆ ਇੱਥੇ ਠੰਡੇ ਪਾਣੀ ਲਈ।
ਤੇ ਇੱਕ ਸਰ, ਬੈਠਣ ਨੂੰ ਪ੍ਰਬੰਧ ਵੀ ਨਹੀਂ ਹੈਗਾ ਜੀ।
ਬੈਠਣ ਨੂੰ ਬੈਂਚ ਕਾਫੀ ਲੱਗੇ ਹੋਏ ਨੇ, ਜੇ ਲੱਗਦਾ ਵੀ ਹੋਰ ਲੋੜ ਆ ਤਾਂ ਅਸੀਂ ਲਵਾ ਦਿੱਤੇ ਜਾਣ।
ਉਧਰ ਇਸ ਮਾਮਲੇ ਤੇ ਹੋਰ ਜਾਣਕਾਰੀ ਦਿੰਦੇ ਹੋਏ Bus stand ਵਿੱਚ ਕੰਮ ਕਰਨ ਵਾਲੇ ਲੋਕਾਂ ਤੇ ਯਾਤਰੀਆਂ ਰਣਵੀਰ ਸਿੰਘ, ਹਰਵਿੰਦਰ ਸਿੰਘ, ਦਲਜੀਤ ਸਿੰਘ, ਤਜਿੰਦਰ ਸਿੰਘ, ਕਰਮਜੀਤ ਕੌਰ, ਰਾਜ ਖਾਨ, ਗੁਰਮੀਤ ਸਿੰਘ ਨੇ ਦੱਸਿਆ ਕਿ ਭਿਆਨਕ ਗਰਮੀ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ ਤੇ ਦੁਪਹਿਰ ਵੇਲੇ ਤਾਪਮਾਨ 45 ਡਿਗਰੀ ਤੋਂ ਵੱਧ ਚੁੱਕਿਆ ਹੈ ਤੇ ਅਜਿਹੇ ਹਾਲਾਤਾਂ ਦੇ ਵਿੱਚ Barnala ਦੇ Bus stand ਤੇ ਨਾ ਤਾਂ ਤਰੀਕੇ ਸਿਰ ਬੈਠਣ ਦੀ ਕੋਈ ਜਗ੍ਹਾ ਹੈ ਤੇ ਨਾ ਹੀ Bus stand ਦੇ ਵਿੱਚ ਲੱਗੇ ਹੋਏ ਪੱਖੇ ਚੱਲ ਰਹੇ ਨੇ ਤੇ ਨਾ ਹੀ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਕੋਈ ਸਹੂਲਤ ਦਿੱਤੀ ਜਾ ਰਹੀ ਹੈ। ਉਹਨੇ ਇਹ ਵੀ ਕਿਹਾ ਹੈ ਕਿ ਇੰਨੀ ਭਿਆਨਕ ਗਰਮੀ ਦੇ ਚਲਦਿਆਂ ਲੋਕ ਬਿਨਾਂ ਪਾਣੀ ਹਵਾ ਤੋਂ ਖੜੇ ਰਹਿਣ ਨੂੰ ਮਜਬੂਰ ਨੇ ਤੇ ਜਿਸ ਦੇ ਚਲਦਿਆਂ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਉੱਤੋਂ ਨਗਰ ਸੁਧਾਰ ਟਰਸਟ ਵੱਲੋਂ Bus stand ਦੇ ਵਿੱਚ ਲੋੜੀਂਦੀਆਂ ਸਹੂਲਤਾਂ ਦਾ ਇੰਤਜ਼ਾਮ ਨਹੀਂ ਕੀਤਾ ਗਿਆ, ਜਿਸ ਕਾਰਨ ਬੱਚੇ, ਬਜ਼ੁਰਗ ਤੇ ਮਹਿਲਾਵਾਂ ਸਾਰੇ ਹੀ ਲੋਕ ਪਰੇਸ਼ਾਨ ਹੋ ਰਹੇ ਨੇ। Jagbani ਟੀਵੀ ਦੇ ਲਈ Barnala ਤੋਂ ਵਨੀਤ ਸ਼ਰਮਾ ਦੀ ਰਿਪੋਰਟ।